ਕਿੰਨੇ ਦੀ ਕਹਿੰਦਾ?
ਪੁੱਛ ਕੇ ਵੇ ਸਹੀ ਹੈ।
ਕਿੰਨੇ ਦੀ ਕਹਿੰਦਾ? ਕਿੰਨੇ ਦੀ ਲਾਸਟ ਸਾਡੇ ਹੱਥ ਖਾਨ?
ਲਾਸਟ।
ਹਾਂ।
ਪੂਰੇ 15,000 ਦੀ ਬੱਕਰੀ।
ਬੱਕਰੀ ਤੇਰੀ ਦਿੱਤੀ ਵੇਚ, ਨਖਰੇ ਕਰਨੇ ਤਾਂ ਕਰੀ ਚੱਲ। ਪੂਰੇ 12 ਦੀ ਕਰਤੀ ਆ, ਫੜ ਜਾ, ਖੋਲ ਖੋਲ।
ਜੱਗੇ ਨਹੀਂ ਮਾੜਾ। ਕਰੂਗਾ ਯਾਰ, ਪੂਰਾ ਤਾਂ ਪੱਟ
ਮਾਰਨਾ ਮੈਨੂੰ ਪਤੰਦਰਾ ਬੱਕਰੀ।
ਬਾਪੂ ਯਾਰ ਮੰਨਿਆ ਕਰ ਯਾਰ।
ਨਹੀਂ ਬਾਈ, ਜਾ ਯਾਰ।
ਜੱਗੀ।
ਭਰਾਵਾ, ਪੱਠ ਤਾਂ ਵੇਖ ਤੂੰ।
ਪੱਠ ਤਾਂ ਚੰਗੀ ਆ, ਤਾਈ ਪੈਂਦੇ ਆ ਪੱਠ ਨੂੰ, ਮਾੜੀਆਂ ਤਾਂ ਬਹੁਤ ਖੜੀਆਂ।
ਹਾਂ, ਉਹ ਬਾਈ ਕਿੱਥੇ?
ਦੋਸਤੋ, ਆਹ ਬੱਕਰੀ ਦਾ ਸੌਦਾ ਚੱਲੀ ਜਾਂਦਾ।
ਜਾ ਭਰਾਵਾ, ਤੜਕੇ ਨਾਲੇ ਤੜਕੇ ਤੜਕੇ ਦਾ।
ਤੇ ਇੱਧਰ ਬਾਹ ਤੂੰ ਫੜ, ਇੱਧਰ ਮੈਂ ਖੜ।
ਦੱਸ।
ਆ ਲੈ, ਆ ਵੀਡੀਓ ਚੱਲੀ ਜਾਂਦੀ ਆ। ਆ ਤਾਂ ਮੈਂ ਵੇਚਤੀ। ਹੁਣ ਬੋਲੀ ਨਾ, ਪੂਰੇ 13 ਦੀ ਮੈਂ ਕਿਹਾ ਬੱਕਰੀ ਲੈ ਗਿਆ ਜਿਹਨੂੰ ਮਰਜ਼ੀ।
ਉਹ ਨਹੀਂ ਯਾਰ ਭਰਾ, ਉਹ ਨਹੀਂ, ਨਹੀਂ।
ਨਹੀਂ ਨਹੀਂ, ਪਰੇ ਹੋ ਜਾ ਯਾਰ।
ਨਹੀਂ।
ਉਹ ਨਹੀਂ।
ਬੱਚਾ ਵੀ ਆ ਮਿੱਤਰੋ ਪਿੱਛੇ।
ਯਾਰ, ਪਰੇ ਹੋ ਜਾ, ਪਾਸੇ ਹੋ ਜਾ।
ਉਹ ਬਾਈ ਨਹੀਂ।
ਹੁਣ ਨਾ ਬਲੱਡ ਵਧਾ ਬਸ।
ਨਹੀਂ ਯਾਰ।
ਹੋ ਗਈ।
ਓਏ ਬਾਈ ਨਹੀਂ।
ਓਏ ਬਾਪੂ ਖੜ ਜਾ ਯਾਰ, ਕਿਉਂ ਖੋਈ ਜਾਂਦਾ?
ਜੱਗੀ, ਗੱਲ ਸੁਣਿਆ ਕਰ ਯਾਰ।
13 ਦੀ ਕਰਤੀ ਯਾਰ।
ਓ ਯਾਰ ਦੱਸ, ਕਮਲਾ ਆ ਯਾਰ। ਬਾਈ ਤਾਂ ਮਾਰੀ ਜਾਂਦਾ ਮੈਨੂੰ, ਮਾਰਨਾ ਗਰੀਬ ਨੂੰ ਯਾਰ, ਆਪਦੀ ਖਰੀਦੀ ਆ।
ਓ ਯਾਰ ਪੱਠ ਤਾਂ ਉਹਨੂੰ ਯਾਰ ਬੰਦੇ ਨੂੰ ਚੰਗੀ ਤੇ ਫਿਰ ਲੈ ਕੇ।
ਓਏ ਫਿਰ ਚੰਗੀ ਯਾਰ, ਰੁਪਈਏ ਭਰ, ਫਿਰ ਕੀ ਗੱਲ ਆ 5-400 ਦੀ?
ਹਾਂ, ਜਾ ਯਾਰ।
ਚੱਲ ਮੈਂ 13.5।
ਚੱਲ ਲੈ ਜਾ, ਲੈ ਜਾ ਯਾਰ।
ਲਓ ਵੀ ਦੋਸਤੋ, ਹੋ ਗਿਆ ਸੌਦਾ 13,500 ਦਾ। ਬੱਕਰੀ ਦੇ ਨਾਲ ਬੱਚਾ ਵੀ ਆ। ਹੋ ਗਈਆਂ ਵਧਾਈਆਂ ਬਾਈ।
ਉਹ ਧੱਕਾ ਕੀ ਭਰਾਵਾ, ਚੀਜ਼ ਵੀ ਵੇਖਿਆ ਕਰੋ।